ਸਾਜਨਾ ਦਿਵਸ ਦੇ ਮੌਕੇ ਦੇ ਉੱਤੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚੀ ਸਾਰੀ ਸੰਗਤ ਨੂੰ ਹੱਥ ਜੋੜ ਕੇ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਅੱਜ ਅਸੀਂ ਖਾਲਸਾ ਸਾਜਨਾ ਦਿਵਸ ਦੇ ਮੌਕੇ ਦੇ ਉੱਤੇ ਇੱਥੇ ਇਕੱਤਰ ਹੋਏ ਆ, ਉੱਥੇ ਹੀ ਨਾਲ ਦੀ ਨਾਲ ਸਾਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਕਿ ਅੱਜ ਤੋਂ ਤਕਰੀਬਨ 46 ਸਾਲ ਪਹਿਲਾਂ ਹਿੰਦੁਸਤਾਨ ਦੀ ਸ਼ਹਿ ਦੇ ਉੱਤੇ, ਇਸ ਧਰਤੀ ਦੇ ਉੱਤੇ ਪਨਪ ਰਹੇ ਨਾਨਕ ਨਿਰੰਕਾਰੀ ਜਿਹੜੇ ਡੇਰਾਵਾਦ ਵਾਲੇ ਸੀ, ਉਹਨਾਂ ਦੇ ਵੱਲੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ 13 ਸਿੰਘਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਵੀ ਕੀਤਾ ਗਿਆ। ਜਿੱਥੇ ਅਸੀਂ ਖਾਲਸਾ ਸਾਜਨਾ ਦਿਵਸ ਦੇ ਮੌਕੇ ਇੱਥੇ ਇਕੱਤਰ ਹੋਏ ਆ, ਉੱਥੇ ਨਾਲ ਦੀ ਨਾਲ ਸਾਡਾ ਸਿਰ ਝੁਕਦਾ ਆ ਉਹਨਾਂ 13 ਸਿੰਘਾਂ ਦੇ ਅੱਗੇ ਵੀ, ਜਿਨ੍ਹਾਂ ਦੇ ਡੁੱਲ੍ਹੇ ਲਹੂ ਤੋਂ ਬਾਅਦ ਪੰਜਾਬ ਦੀ ਧਰਤੀ ਦੇ ਉੱਤੇ ਪੰਜਾਬ ਦੀ ਆਜ਼ਾਦੀ ਦੇ ਸੰਘਰਸ਼ ਦਾ ਮੁੱਢ ਬੱਝਿਆ। ਜਿੱਥੇ ਮੈਂ ਆਪਣੇ ਨੌਜਵਾਨਾਂ ਨੂੰ ਖਾਸ ਤੌਰ ਤੇ ਅਪੀਲ ਕਰਦਾ ਕਿ ਇਹਨਾਂ ਜੋੜ ਮੇਲਿਆਂ ਨੂੰ ਸਿਰਫ ਮੇਲਾ ਨਾ ਬਣਾ ਕੇ ਰੱਖਿਆ ਕਰੋ ਕਿ ਆਪਾਂ ਆਏ ਆ, ਚਾਰ ਦੁਕਾਨਾਂ ਘੁੰਮੀਆਂ, ਪੰਘੂੜਿਆਂ ਦੇ ਹੂਟੇ ਲਏ, ਮੋਢੇ ਤੇ ਇੱਕ ਦੂਜੇ ਤੇ ਹੱਥ ਰੱਖਿਆ ਤੇ ਗੱਲਾਂ ਬਾਤਾਂ ਕਰਕੇ ਵਿੱਚੋਂ ਇੱਕ ਵਾਰੀ ਮੱਥਾ ਟੇਕ ਲਿਆ ਤੇ ਘਰਾਂ ਨੂੰ ਤੁਰ ਪਏ ਤੇ ਕਿਹਾ ਜੀ ਅਸੀਂ ਦਮਦਮਾ ਸਾਹਿਬ ਨਤਮਸਤਕ ਹੋ ਕੇ ਆਏ। ਇਹਨੂੰ ਕੋਈ ਦਮਦਮਾ ਸਾਹਿਬ ਨਤਮਸਤਕ ਹੋਣਾ ਨਹੀਂ ਕਹਿੰਦੇ। ਜੇ ਖਾਲਸੇ ਦੇ ਸਾਜਨਾ ਦਿਵਸ ਦੇ ਉੱਤੇ, ਖਾਲਸੇ ਦੇ ਪ੍ਰਗਟ ਦਿਹਾੜੇ ਦੇ ਉੱਤੇ ਆਪਣੇ ਤਖਤਾਂ ਤੇ ਆਏ ਹੋ ਨਾ, ਤੇ ਘੱਟੋ ਘੱਟ ਅੱਜ ਇਹ ਗੱਲ ਪ੍ਰਣ ਕਰਕੇ ਜਾਓ ਵੀ ਮੈਂ ਵੀ ਖਾਲਸਾ ਸਜਣਾ। ਅੰਮ੍ਰਿਤਧਾਰੀ ਹੋਵੋ, ਸਿੰਘ ਸਜੋ। ਜਿਹੜੇ ਤੇ ਸਾਡੇ ਵੀਰ ਭਰਾ ਸਿੱਖ ਪਰਿਵਾਰਾਂ ਨਾਲ ਨਹੀਂ ਸੰਬੰਧਿਤ, ਉਹਨਾਂ ਨੂੰ ਨਹੀਂ ਮੈਂ ਕਹਿਣ ਡਿਆ ਕਿ ਤੁਸੀਂ ਵੀ ਗਾਤਰੇ ਪਾ ਲਓ। ਤੁਸੀਂ ਭਰਾ ਜਿਵੇਂ ਹੈਗੇ ਹੋ ਉਵੇਂ ਆਓ ਸ਼ਰਧਾ ਦੇ ਨਾਲ, ਪਰ ਘੱਟੋ ਘੱਟ ਜਿਹੜੇ ਸਿੱਖ ਪਰਿਵਾਰਾਂ ਦੇ ਵਿੱਚ ਪੈਦਾ ਹੋਏ ਨੇ, ਜਿਹੜੇ ਆਪਣੇ ਨਾਵਾਂ ਦੇ ਮਗਰ ਸਿੰਘ ਲਾਉਂਦੇ ਨੇ, ਉਹਨਾਂ ਨੂੰ ਤਾਂ ਘੱਟੋ ਘੱਟ ਸ਼ਰਮ ਆਉਣੀ ਚਾਹੀਦੀ। ਜੇ ਆਪਾਂ ਇਹੋ ਜਿਹੇ ਜੋੜ ਮੇਲਿਆਂ ਦੇ ਉੱਤੇ ਵੀ ਨਵੀਂ ਨਵੀਂ ਦਾੜ੍ਹੀ ਕਟਾ ਕੇ ਤੇ ਇੱਥੇ ਮੇਲਿਆਂ ਦੇ ਵਿੱਚ ਆਈਏ ਤੇ ਟੌਰ ਕੱਢੀਏ ਟਰੈਕਟਰਾਂ ਦੇ ਉੱਤੇ ਡੈਕ ਲਾ ਕੇ ਵੀ ਖਾਲਸਾ ਜਿਹੜਾ ਰਾਜ ਕਰੂਗਾ, ਐਵੇਂ ਖਾਲਸੇ ਨੇ ਰਾਜ ਨਹੀਂ ਕਰਨਾ। ਘੱਟੋ ਘੱਟ ਸਿਰਾਂ ਦੇ ਉੱਤੇ ਦਸਤਾਰਾਂ ਹੋਣ, ਤੁਹਾਡੇ ਚਿਹਰਿਆਂ ਦੇ ਉੱਤੇ ਦਾੜ੍ਹਾ ਹੋਵੇ, ਪ੍ਰਕਾਸ਼। ਸੋ ਇਹ ਪਤਿਤਪੁਣਾ ਜਿਹੜਾ ਬੰਦ ਕੀਤਾ ਜਾਵੇ, ਪਰ ਕੀ ਕਰੀਏ, ਕਿਹਨੂੰ ਕਿਹਨੂੰ ਕਹੀਏ। ਇੱਥੇ ਤੇ ਹੁਣ ਜਿਹੜਾ ਸਾਡਾ ਅਕਾਲੀ ਦਲ ਆ, ਉਹਦੀ ਪ੍ਰਧਾਨ ਦੀ ਜਿਹੜੀ ਪਤਨੀ ਆ ਤੇ ਇੱਥੇ ਤੁਹਾਡੇ ਹਲਕੇ ਦੀ ਐਮਪੀ ਆ, ਉਹਦੀ ਤੁਸੀਂ ਬੋਰਡਾਂ ਦੇ ਉੱਤੇ ਫੋਟੋ ਰੱਖੋ ਤੇ ਸਾਨੂੰ ਸ਼ਰਮ ਆਉਂਦੀ ਆ ਵੀ ਕਿਹਨੂੰ ਕਹੀਏ ਅੰਮ੍ਰਿਤ ਛਕ ਤੇ ਕਿਹਨੂੰ ਕਹੀਏ ਨਾ ਛਕ। ਇਹ ਤੇ ਸਾਡਾ ਹਾਲਾਤ ਬਣ ਗਏ ਆ ਇੰਡੀਆ ਦੇ ਵਿੱਚ ਆ ਕੇ। ਸੋ ਮੈਂ ਜਿਹੜੀ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਆ ਵੀ ਖਾਲਸਾ ਜੇ ਪ੍ਰਗਟ ਹੋਇਆ ਆ ਨਾ, ਤੇ ਖਾਲਸੇ ਨੇ ਕਿਸੇ ਦਾ ਗੁਲਾਮ ਨਹੀਂ ਰਹਿਣਾ। ਅਸੀਂ ਹਿੰਦੁਸਤਾਨ ਦੇ ਗੁਲਾਮ ਬਣ ਕੇ ਨਹੀਂ ਮਰਨਾ ਇੱਥੇ। ਆਪਣੀ ਆਜ਼ਾਦੀ ਲਈ ਸੰਘਰਸ਼ ਕਰਨਾ ਸ਼ੁਰੂ ਕਰੋ। ਇੱਕ ਅਸੀਂ ਗੱਲ ਆਮ ਹੀ ਸੁਣੀ ਆ ਕਿ ਖਾਲਸਾ ਜਾਂ ਬਾਗੀ ਆ ਤੇ ਜਾਂ ਬਾਦਸ਼ਾਹ ਆ।
ਤੇ تسیں مینوں دسو وی اسیں کی آں ایس ٹائم؟ نہ اسیں بادشاہاں دے وچ آں تے نہ اسیں باغیاں دے وچ آں، تے فیر خالصے اسیں کاہدے رہے؟ خالصے اوہ نیں جیہڑے اج وی باغی نیں۔ تے ایہہ اودوں تک بغاوت رہنی اے جدوں تک اسیں بادشاہ نہیں بن جاندے۔ ہویا کی وی اسیں بغاوت کیتی، اسیں بغاوت کیتی مغلاں دے خلاف کہ اسیں بادشاہ بنے۔ اوہ توں بعد ساڈی قسمت دے وچوں ساڈا راج بھاگ کھس گیا۔ فیر اسیں بغاوت کیتی انگریزاں دے خلاف، تے ہویا ایہہ کی وی باغی اسیں بنے تے بادشاہ بن کے بہہ گئے ایتھے ٹوپیاں والے۔ بادشاہ بن کے اوہ بہہ گئے جنہاں نے بعد وچ فیر ساڈے تختاں دے اتے حملہ کیتا۔ سو ایہہ چیزاں سانوں پروان نہیں۔ اس کر کے ایہہ جیہڑی موجودہ حکومت ہے، جیہنوں اسیں انڈیا کہندے آں، جیہنوں اسیں بھارت کہہ لیندے آں، جیہنوں اسیں ہندوستان کہہ لیندے آں، ایہناں ساریاں دے خلاف وی ساڈی بغاوت جاری آ۔ تے بغاوت کلی ہتھیار چکنا ہی نہیں ہوندی، تہاڈے موڈھیاں تے چکے ہوئے جھنڈے وی اس بغاوت دا پرتیک آ۔ تے مان نال کہو کہ اسیں سارے باغی آں تے اسیں خالصہ آں۔ سو ایہہ بغاوت پنا ساڈا جاری رہنا آ جدوں تک خالصہ آزاد نہیں ہو جاندا۔ تے خالصے دے آزاد ہون دا مطلب پنجاب دی آزادی آ۔ جدوں تک پنجاب خالصتان بن نہیں جاندا، ساڈا ایہہ باغی پنا جاری رہنا آ۔ ہن جیہڑے باغی ہوئے، اوہناں نال ہوندا کی آ؟ میں 5 کو منٹ تہاڈے نال لاؤنے تاکہ تہانوں گل سمجھ آ جائے۔ آہ اک چیز تاں میں تہاڈے ہتھاں دے وچ جیہڑی پھڑی میری ویکھ لو وی جے بادشاہت لینی آ نا تے باغی بننا ہی پینا۔ کسے نوں نہیں بادشاہت ملی بناں باغی ہوئے۔ تے جیہڑے باغی ہوئے نیں، اوہناں دے نال اس حکومت نے کیتا کی؟ پہلاں تے اسیں لہو ڈولھواں سنگھرش لڑیا، اک دوسرے دے نال سامنے ہو کے لڑے، پر ہن انڈیا کی کردا آ؟ ہن ایتھے آ گیا وی جیہڑے ساڈے سنگھ شانتمئی وی سنگھرش کردے آ، جیہڑے ساڈے سنگھ خالصتان دی گل کردے آ، ہن انڈیا نے اوہناں نوں نشانے تے رکھ لیا۔ تے نشانے دے اتے جے تسیں ہیگے ہو تے ایہہ نہ سوچو وی تسیں آزادی دی گل کرنوں ہٹ جاؤ گے تے تسیں بچ جاؤ گے، بچنا کوئی نہیں تسیں۔ ایہناں تہاڈے گولی مارنی مارنی آ۔ تے چنگا ایہہ نہیں آ وی ایہناں نال لڑ کے گولی کھا لئیے تے گرو دے چرناں چ جا کے بہہ جاں گے۔ سو آپدی لڑائی اسیں جاری آ تے ایہناں دے نشانے اسیں کہیا وی ایہناں ساڈا حل ہوئی، اوہ ہے ہندوستان دا۔ بھائی پرمجیت سنگھ پوار دا، بابا سنگھ جیہڑا ایہناں دا دوست آ، اوہدا بیان سنو۔ تے اج جیہڑا نریندر مودی بولیا نے سنو، اوہ اس دا پرمان دیندے نیں کہ ہاں، ایہنے ماریا بھائی سنگھ، ایہنے ਮਾਰਿਆ سنگھ نجر تے ایہناں نے شہید کیتا اوہ نوجواناں نوں۔ آہ اک وچارا نام دے اتے وی رتن سنگھ جیہڑا گولی مار کے شہید کرتا ایہناں نے، اوہدی شہادت بھیج دتی۔ بھیجیا کردیا بھیج کر لیا دیپ سدھو دا۔ اوہ سارے بھیج نیں جیہڑے کہ منگلاں دے کارن تے اسیں ایہہ کچھ من نہیں سکدے، اسیں لڑنا وی آ۔ جے میں لڑ کے تے لڑ کے جے مرنا تے گھر اک چیز دی پا جاں گے نا کہ آؤنا کہ ساڈیاں آزادی دے راہ ٹر گئیاں کہ نہیں۔ اسیں اس ہندوستان دے وچ جیہڑے بھلر صاحب نے کہی، ہندوستان دے پنجرے وچ کر کے آواں گا، بادشاہ، اسیں بادشاہت لین دے لئی باغی بننا، ایتھے بیٹھا ہر نوجوان دا، جدوں تک سانوں بادشاہت مل جاندی، سکھ باغی رہن گے، اسیں خالصہ رہواں گے۔